ਗੱਲ ਕਿਵੇਂ ਤੁਸੀਂ ਸਾਰੇ ਨੇ ਆਏ ਹੋ ਕਿਸੇ ਨੇ ਘੈਂਟੇ ਹੋਵੋਗੇ। ਤੇ ਬਾਈ ਸਵਾਗਤ ਆ ਮੇਰੇ ਨਵੇਂ ਵਲੌਗ ਦੇ ਵਿੱਚ ਤੁਹਾਡਾ। ਤੇ ਬਾਈ ਮੈਂ ਚੱਲਿਆ ਸੀਗਾ ਸਮਾਨ ਦੇਣ, ਆ ਪੈਸੇ ਤਾਂ ਦੇਤੇ ਤੇ ਮੈਂ ਸਮਾਨ ਲਿਆਨਾ ਪਹਿਲਾਂ ਤਾਂ। ਆਹ ਦੇਖੋ ਯਾਰ candy ਕੀ ਕਰਦੀ ਫਿਰਦੀ ਹੈਗੀ। ਓਏ ਇਹ candy. ਤੇ ਯਾਰ ਮੈਂ ਸਮਾਨ ਜਿਹਾ ਲੈ ਕੇ ਆ ਰਿਹਾ ਸੀਗਾ ਤੇ ਮਿਲਦਾ ਤੁਹਾਨੂੰ ਸਮਾਨ। ਬਾਈ ਸਮਾਨ ਤਾਂ ਮੈਂ ਲੈ ਆਇਆ ਸੀਗਾ ਤੇ ਹੁਣ ਮੈਂ ਘੁੰਮਦਾ ਹੀ ਫਿਰ ਰਿਹਾ ਘਰੇ, ਕੋਈ ਕੰਮ ਤਾਂ ਕੋਈ ਹੈਗਾ ਨਹੀਂ। ਮੈਂ ਸਕੂਲ 'ਚ ਟਿਊਸ਼ਨ ਲਾ ਜਾਂਦਾ। ਆਹ ਦੇਖੋ ਯਾਰ ਮੇਰੇ ਤਾਏ ਦੇ ਘਰ ਤੋਂ ਤਾਂ ਬਹੁਤ ਸੋਹਣਾ ਵਲੋ ਮਤਲਬ ਵਿਊ ਆਉਂਦਾ ਹੈਗਾ ਤੇ ਮੈਂ ਤੁਹਾਨੂੰ ਦਿਖਾਨਾ ਗਾ ਯਾਰ। ਤੇ ਆਹ ਦੇਖੋ ਯਾਰ ਇਹ ਉੱਪਰ ਆ ਗਈ ਤੇ ਮੈਂ ਤੁਹਾਨੂੰ ਦਿਖਾਨਾ ਯਾਰ ਵਿਊ। ਤੇ ਯਾਰ ਤੁਸੀਂ ਦੇਖਿਆ ਵਿਊ ਕਿੰਨਾ ਵਧੀਆ ਆਉਂਦਾ ਗਾ ਇਹਨਾਂ ਦੇ ਘਰ ਤੋਂ। ਤੇ ਯਾਰ ਹੁਣ ਮੈਂ ਇਹਨਾਂ ਦੇ ਕੋਠੇ ਤੇ ਆਇਆ ਹੋਇਆ। ਆਹ ਦੇਖੋ ਯਾਰ candy ਦੇ ਲੱਛਣ। ਇਹ candy. ਤੇ ਯਾਰ ਜਿਹੜੇ ਕੰਮ ਗਏ ਸੀ ਉਹਦਾ ਹੋ ਗਿਆ ਕੰਮ ਤੇ ਹੁਣ ਬਸ ਘਰੇ ਆ ਗਏ ਅਸੀਂ। ਤੇ ਉਹ ਬਾਹਰ ਦੇਖੋ ਅੰਕਲ ਹੁਣੀ ਕੰਮ ਕਰਦੇ ਪਏ ਨੇ। ਤੇ ਮੇਰਾ ਮਤਲਬ ਤਾਏ ਹੁਣੀ ਨੇ ਸਾਡੇ, ਸਗੇ ਨਹੀਂ ਉਹ ਮਤਲਬ ਰਿਸ਼ਤੇਦਾਰ ਚੋਂ ਮੰਨ ਲਓ। ਤੇ ਬਾਕੀ ਯਾਰ ਤੁਸੀਂ ਸਾਡੇ ਪਿੰਡਾਂ ਦਾ ਵਿਊ ਦੇਖੋ ਯਾਰ, ਚੈੱਕ ਕਰੋ, ਵਿਊ ਬਹੁਤ ਸੋਹਣਾ ਹੁੰਦਾ ਯਾਰ ਸਾਡੇ ਪਿੰਡਾਂ ਦਾ। ਤੇ ਬਾਕੀ ਇੱਧਰ ਤੁਸੀਂ ਦੇਖ ਹੀ ਸਕਦੇ ਹੋ, ਇੱਧਰ ਮੱਝਾਂ ਮੁੱਝਾਂ ਦੇ ਜਿਵੇਂ ਦੁੱਧ ਕੱਢਦੇ ਹੁੰਦੇ ਆ ਉਸ ਹਿਸਾਬ ਲਾ ਲਓ। ਤੇ ਤੁਸੀਂ ਦੇਖ ਹੀ ਸਕਦੇ ਹੋ ਆਹ ਗੰਦ ਪਿੱਲੇ ਯਾਰ। ਤੇ ਹੁਣ ਇਹਦੇ ਚਾਵਲੀ ਫਿਰਦੀ ਦੇਖਿਓ ਯਾਰ, ਗੰਦ ਬਹੁਤ ਦੇਖੋ ਲੱਛਣ ਬਹੁਤ ਕਰਦੀ ਹੈਗੀ ਇਹ। ਆ ਜਾਂਦੀ ਯਾਰ ਭੱਜੀ, ਫਿਰ ਪਤਾ ਯਾਰ ਬਈ ਚਾਪੜੀ ਫਿਰੂਗੀ ਹੁਣ। ਆ ਤੁਸੀਂ ਆਪ ਦੇਖ ਲਓ ਯਾਰ ਕਿਵੇਂ ਜਾਂਦੀ ਹੈਗੀ ਭੱਜੀ ਹੁਣ। ਬਾਈ ਯਾਰ ਇਹਨੂੰ ਕੋਈ ਫੜ ਲੈਣਾ। ਤੇ ਉਹ ਦੇਖੋ ਯਾਰ ਗੁਰਜੰਟ ਹੁਣੀ ਸਾਰੇ ਜਣੇ ਚਾਚੇ ਨਾਲ ਹੀ ਫਿਰਦਾ ਗਾ ਉਹ। ਤੇ ਯਾਰ ਬਾਹਰ ਚੱਲਦੇ ਆ ਹੁਣ ਆਪਾਂ। ਆਹ ਦੇਖੋ ਯਾਰ ਮੇਰਾ ਚਾਚਾ, ਉਹ ਚਾਚੇ।
ਹਾਂ, ਆਹ ਦੇਖੋ ਯਾਰ, ਇਹ ਹੁਣ ਯਾਰ ਚਾਚੇ ਨੇ ਬੁਲਾਇਆ, ਆਪਾਂ ਕੰਮ ਕਰਦੇ ਆ ਮਾੜਾ ਜਿਹਾ। ਹੋ ਤਾਂ ਯਾਰ ਉਹ ਕੰਮ ਜਿਹਾ ਬੁਲਾਇਆ ਸੀਗਾ ਚਾਚੇ ਨੇ, ਉੱਧਰ ਗਏ ਸੀਗੇ। ਤੇ ਤੁਸੀਂ ਯਾਰ ਇਹਦੇ ਲੱਛਣ ਦੇਖੋ ਯਾਰ, ਤੇ ਯਾਰ ਇਹਦੇ ਲੱਛਣ ਦੇਖ ਸਕਦੇ ਹੋ ਤੁਸੀਂ। ਖੇਡਦੀ ਬਹੁਤ ਆ ਗਈ ਸਾਡੇ ਨਾਲ। ਆਹ ਦੇਖੋ ਯਾਰ ਕਿਵੇਂ ਮੇਰੇ ਪੈਰ ਖਾਣ ਵੱਲ ਲੱਗ ਰਹੀ ਆ। ਇੱਕ ਤਾਂ ਯਾਰ ਮੈंने ਪਾਈ ਵੀ ਸ਼ੋਰਟ ਹੋਈ ਆ, ਸ਼ੋਰਟਸ ਪਾਏ ਹੋਏ ਨੇ ਮਤਲਬ, ਤੇ ਯਾਰ ਵੱਡੀ ਆ ਰਹੀ ਹੈਗੀ ਇਹ। ਯਾਰ ਇਹਨੂੰ ਛੇੜਨ ਦਾ ਇੱਕ ਵਧੀਆ ਤਰੀਕਾ ਹੈਗਾ, ਬਸ ਐਂ ਪੈਰ ਜੇ ਖੜਕਾ ਦੋ, ਹੁਣ ਦੇਖਿਓ ਕਿਵੇਂ ਆਊਗੀ। ਆਹ ਦੇਖੋ ਯਾਰ ਕਿਵੇਂ ਚੋੜ ਕਰਦੀ ਹੈਗੀ। ਹਾਂ ਯਾਰ, ਬਾਕੀ ਇਹ ਸਾਰਾ ਦਿਨ ਐਂ ਖੇਡਦੀ ਰਹਿੰਦੀ ਆ ਸਾਡੇ ਨਾਲ, ਚੋੜ ਬਹੁਤ ਕਰਦੇ ਆ ਤੇ ਛਿੱਤਰ ਵੀ ਬਹੁਤ ਖਾਂਦੀ ਆ ਫਿਰ ਡੈਡੀ ਤੋਂ। ਆਹ ਦੇਖੋ ਯਾਰ, ਇਹਦੇ ਲੱਛਣਾਂ ਕਰਕੇ ਤਾਂ ਇਹ ਛਿੱਤਰ ਖਾਂਦੀ ਹੈਗੀ। ਆਹ ਦੇਖੋ ਕਿਵੇਂ ਹੁਣ ਗੰਦ ਖਾਣ ਲੱਗਣ ਦੀ ਕੋਸ਼ਿਸ਼ ਕਰ ਰਹੀ ਹੈਗੀ, ਪਰ ਉਰੇ ਗੰਦ ਹੈ ਨਹੀਂ ਗਾ ਇੰਨਾ, ਨਹੀਂ ਘੱਟ ਹੀ ਗੰਦ ਆ, ਮਤਲਬ ਬਾਹਲਾ ਗੰਦ ਆ ਯਾਰ ਇੱਧਰ। ਮਤਲਬ ਖੇਤਾਂ ਖੁੱਤਾਂ 'ਚੋਂ ਪਾਣੀ ਜਾਂਦਾ ਇੱਧਰ, ਤਾਂ ਫਿਰ ਜਿੰਨਾ ਪਾਣੀ ਜਾਂਦਾ ਫਿਰ ਨਾਲੀ ਦੇ ਹਿਸਾਬ ਨਾਲ ਹੀ ਬਣਿਆ ਪਿਆ ਇਹ ਕੰਮ। ਇੱਧਰ ਦੇਖੋ ਯਾਰ ਤੁਸੀਂ ਕਿਵੇਂ ਚੋੜ ਕਰ ਰਹੀ ਹੈਗੀ ਇਹ, ਐਂ ਸਾਰਾ ਦਿਨ ਚੋੜ ਕਰਦੀ ਰਹਿੰਦੀ ਹੈ ਤੇ ਫਿਰ ਛਿੱਤਰ ਵੀ ਐਂ ਖਾਂਦੀ ਹੈ। ਤੇ ਬਾਕੀ ਯਾਰ ਉੱਧਰ ਸਾਡੇ ਗਵਾਂਢੀਆਂ ਨੇ ਕੋਠੀ ਬਣਾਈ ਸੀ, ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੀ ਆ ਯਾਰ। ਅੱਗੇ ਤੋਂ ਜੇ ਮੈਂ ਤੁਹਾਨੂੰ ਦਿਖਾਵਾਂ ਨਾ, ਇੱਕ ਹਿਸਾਬ ਨਾਲ ਬਹੁਤ ਸੋਹਣੀ ਕੋਠੀ ਆ ਯਾਰ ਇਹ, ਅੰਦਰੋਂ ਹੀ ਬਹੁਤ ਲੱਗ ਰਹੀ ਆ। ਤੇ ਇੱਧਰ ਯਾਰ ਹੁਣ ਆਪਣੇ ਚੌਲ, ਜਿਹਨੂੰ ਆਪਾਂ ਜੀਰੀ ਕਹਿੰਦੇ ਆ, ਪੱਕਣ ਚ ਐਨ ਤਿਆਰ ਹੋ ਰਹੇ ਨੇ। ਤੇ ਇੱਧਰ ਯਾਰ ਇਹ ਨਹੀਂ ਹਟਦੀ। ਤੇ ਬਾਕੀ ਯਾਰ ਤੁਸੀਂ ਦੇਖ ਹੀ ਸਕਦੇ ਹੋ ਮਾਹੌਲ ਸਾਡੇ ਪਿੰਡਾਂ ਦਾ। ਅਸੀਂ ਤਾਂ ਮਤਲਬ ਜੀ ਛੋਟੇ ਜਿਹੇ ਪਿੰਡਾਂ ਤੋਂ ਆ ਜੀ, ਬਾਹਲੇ ਸਿਆਣੇ ਬੱਚੇ ਆ ਜੀ ਅਸੀਂ। ਤੇ ਤੁਸੀਂ ਆਪ ਲੱਛਣ ਦੇਖ ਲਓ ਜੀ ਇਹਦੇ। ਬਸ ਯਾਰ ਜੇ ਇਹਨੂੰ ਡਰਾਉਣਾ ਜਾਂ ਭਜਾਉਣਾ। ਤੇ ਉੱਧਰ ਮੇਰੀ ਬੜੀ ਅੰਮੀ ਯਾਰ, ਆਹ ਦੇਖ ਸਕਦੇ ਹੋ ਤੁਸੀਂ। ਤੇ ਹੁਣ ਉਹਦੇ ਨਾਲ ਨਾ ਪੰਗਾ ਲੈਣ ਲੱਗ ਯਾਰ। ਯਾਰ ਇਹ ਕੁਝ ਖਾਈ ਜਾਂਦੀ ਆ। ਹੁਣ ਦੇਖਿਓ ਯਾਰ ਇਹ ਕਿਵੇਂ ਡਰ ਕੇ ਭੱਜਦੀ ਆ। ਆਹ ਦੇਖੋ ਫਿਰ ਕਿਵੇਂ ਡਰ ਕੇ ਭੱਜਦੀ ਹੈਗੀ ਇਹ। ਆਹ ਦੇਖੋ ਕੁਝ ਖਾ ਰਹੀ ਹੈਗੀ ਇਹ ਯਾਰ। ਹੁਣ ਬਸ ਇਹਦੇ ਚਪਲੀ ਦੇਖਿਓ ਫਿਰਦੀ ਆ। ਆਹ ਦੇਖੋ ਯਾਰ ਚਪਲੀ ਹੁਣ ਪੰਜ ਫੁੱਟ ਤੋਂ ਆਊਗੀ। ਕੀ ਖਾ ਰਹੀ ਹੈ, ਕੀ ਖਾ ਰਹੀ ਹੈ? ਆਹ ਦੇਖੋ ਯਾਰ ਹੁਣ, ਆਹ ਦੇਖੋ।
ਯਾਰ ਜੇ ਐਂ ਫਿਰ ਇਹਨਾਂ ਨੂੰ ਕੁਝ ਕਹੀਏ ਨਾ ਨਾ ਫਿਰ ਇਹ ਵਿਗੜ ਜਾਂਦੀ ਆ, ਫਿਰ ਜ਼ਿਆਦਾ ਵਿਗੜਨ ਲੱਗ ਜਾਂਦੇ ਨੇ। ਮਤਲਬ ਜੇ ਯਾਰ ਹੁਣ ਛੋਟੀ ਆ ਇਹ, ਜੇ ਹੁਣੇ ਤੋਂ ਸਿਖਾਵਾਂਗੇ ਤਾਂ ਹੀ ਅੱਗੇ ਜਾ ਕੇ ਸਿੱਖੂਗੀ ਇਹ। ਚਲੋ ਹੁਣ ਅੰਦਰੇ ਚੱਲਦਾ। ਉਹ ਬੈਠ ਗਈ ਦੇਖੋ ਯਾਰ ਆ ਕੇ, ਕਿੰਨੀ ਤੇਜ਼ ਆ ਗਈ ਇਹ। ਆ ਉਰੇ ਆ ਕੇ ਬਹਿ ਗਈ ਯਾਰ। ਜਦ ਇਹ ਚੋੜ ਕਰਦੀ ਆ ਨਾ, ਫਿਰ ਅਸੀਂ ਪੈਂਦੇ ਨੇ ਇਹਦੇ। ਮੈਂ ਤਾਂ ਬਾਹਰ ਹੀ ਕੁੰਡਾ ਲਾਤਾ, ਖੋਲਿਆ ਯਾਰ। ਮੈਂ ਅੰਦਰ ਤਾਂ ਆ ਗਿਆ। ਇੱਧਰ ਦੇਖੋ, ਇੱਧਰ ਸਬਜ਼ੀ ਵੰਡ ਰਹੀ ਹੈਗੀ ਆ, ਭਿੰਡੀਆਂ ਦੀ ਸਬਜ਼ੀ ਵੰਡ ਰਹੀ ਆ। ਤੇ ਯਾਰ ਬਾਕੀ ਹੁਣ ਆ ਯਾਰ ਇਹਦਾ ਪਿੰਜਰਾ ਲਿਆ ਕੇ ਰੱਖ ਰਿਹਾ ਹੈਗਾ। ਯਾਰ ਮੈਂ ਸਿੰਪਲ ਜੀ ਵਲੋਗ ਬਣਾਉਣਾ ਹੁੰਦਾ ਵਾ। ਆ ਬੈਠਿਆ ਆ, ਦੇਖੋ ਤੁਸੀਂ, ਆ ਦੇਖੋ ਇਹਦੇ ਲੱਛਣ, ਕਿਵੇਂ ਡਰ ਰਹੀ ਹੈਗੀ ਹੁਣ। ਆਹ ਦੇਖੋ, ਇਹਨੂੰ ਐ ਆ ਵੀ ਹੁਣ ਮੇਰੇ ਨਾਲ ਖੇਡੂਗਾ। ਆ ਦੇਖੋ, ਹੁਣ ਚੰਬਣ ਲੱਗ ਗਈ ਇਹ। ਇਹ ਐਂ ਆ ਬਾਈ ਇਹਦਾ ਬਸ ਨਾ, ਜਿਵੇਂ ਮੈਂ ਇਹ ਵਲੋਗ ਵੀ ਪਾਉਂਦਾ ਰਹੂੰਗਾ ਤੇ ਵੀਡੀਓਜ਼ ਵੀ ਆਉਂਦੀਆਂ ਰਹਿਣਗੀਆਂ ਤੁਹਾਡੇ ਲਵੇ, ਕਿਉਂਕਿ ਯਾਰ ਵਲੋਗ ਤਾਂ ਜਿਵੇਂ ਇੰਨਾ ਇੰਟਰਟੇਨਮੈਂਟ ਨਹੀਂ ਕਰਦੇ ਹੈਗੇ, ਉਹ ਦੂਜੀਆਂ ਵੀਡੀਓਜ਼ ਮਤਲਬ ਇੰਟਰਟੇਨਮੈਂਟ ਤਾਂ ਕਰ ਦੇਣਗੀਆਂ ਤੁਹਾਨੂੰ, ਮਤਲਬ ਫਨੀ ਫਨੀ ਵੀਡੀਓਜ਼ ਜਿਹੜੀਆਂ ਆਉਂਦੀਆਂ ਹੁੰਦੀਆਂ ਨੇ। ਤੇ ਆਹ ਦੇਖੋ ਯਾਰ, ਆਹ ਬੈਠੀ ਹੈਗੀ ਹੁਣ ਇਹ। ਹਾਂ ਯਾਰ, ਆਹ ਦੇਖੋ ਸਾਡਾ ਬੰਬੂ ਗਾਰਡ ਆ, ਮੇਰੀ ਸਾਈਕਲੀ। ਤੇ ਯਾਰ ਮੈਂ ਬਾਕੀ ਤੁਹਾਨੂੰ ਹੋਮ ਟੂਰ ਵੀ ਦਊਂਗਾ ਸਾਡਾ। ਤੇ ਬਾਕੀ ਸਾਡੀ ਇਹ ਪਹਿਲਾਂ ਦੁਕਾਨ ਹੁੰਦੀ ਸੀਗੀ, ਆ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਸਾਡਾ ਘਰ ਦੇਖ ਲਓ ਯਾਰ। ਤੇ ਆਹ ਦੇਖੋ ਯਾਰ, ਇਹ ਮੇਰੇ ਚਾਚੇ ਦਾ ਘਰ ਆ, ਆਹ ਸਾਡਾ ਘਰ ਹੈਗਾ। ਤੇ ਆ ਯਾਰ ਇੱਕ ਸਾਡੀ ਇਹ candy ਜੀ ਬੈਠੀ ਹੈਗੀ, ਆਹ ਦੇਖੋ ਯਾਰ। ਤੇ ਯਾਰ ਬਾਕੀ ਦੱਸੀ ਚੱਲੋ ਮਤਲਬ ਹੋਰ ਕਿੱਦਾਂ ਕਿੱਦਾਂ ਦੀਆਂ ਅਸੀਂ ਵੀਡੀਓਜ਼ ਪਾਈਏ। ਜੇ ਯਾਰ ਤੁਸੀਂ ਮਤਲਬ ਵੀਡੀਓ ਦੇਖ ਕੇ ਜਾਂਦੇ ਹੋ ਨਾ, ਤਾਂ ਯਾਰ ਲਾਈਕ ਕਰ ਦਿਆ ਕਰੋ ਤੇ ਯਾਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਯਾਰ। ਯਾਰ ਆਹ ਦੇਖੋ ਇਹਦੇ ਲੱਛਣ, ਉਹ ਸਾਹਮਣੇ ਕੁੱਤੇ ਨੂੰ ਭੌਂਕ ਰਹੀ ਹੈਗੀ ਯਾਰ ਇਹ। ਉਹ ਦੇਖੋ, ਉਹ ਦੇਖੋ ਯਾਰ, ਆਹ ਦੇਖੋ ਯਾਰ, ਜਿਵੇਂ ਮੈਂ ਇਹਦੇ ਨਾਲ ਨਾਲ ਜਾਊਂਗਾ ਨਾ ਤਾਂ ਪਿੱਛੇ ਪਿੱਛੇ ਜਾਂਦੀ ਆ। ਉਹ ਦੇਖੋ ਯਾਰ ਕਿਵੇਂ ਚੋੜ ਕਰਦੀ ਹੈਗੀ ਇਹ। ਕਣੀਸ਼ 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 ਕਣੀਸ਼। ਆਹ ਦੇਖੋ ਯਾਰ ਕਿਵੇਂ, ਤੁਸੀਂ ਇਹਦੇ ਲੱਛਣ ਹੀ ਦੇਖ ਸਕਦੇ ਹੋ। ਔਰ ਜੇ ਮੈਂ ਹੁਣ ਵਗ ਜੂੰਗਾ ਨਾ, ਫਿਰ ਦੇਖਿਓ ਕੀ ਕਰੂਗੀ। ਚੰਗਾ candy, ਮੈਂ ਜਾ ਰਿਹਾ। ਆਹ ਦੇਖੋ ਯਾਰ ਕਿਵੇਂ ਆ ਰਹੀ ਹੈਗੀ ਭੱਜੀ। ਆਹ ਦੇਖੋ ਯਾਰ, ਜੇ ਮੈਂ ਹੁਣ ਜਾਵਾਂ ਨਾ ਫਿਰ। ਕਣੀਸ਼ ਕਣੀਸ਼ ਕਣੀਸ਼। ਆਹ ਦੇਖੋ ਯਾਰ ਕਿਵੇਂ ਜਾ ਰਹੀ ਹੈ। ਮੈਂ ਜਾ ਰਿਹਾ, ਮੈਂ ਚੱਲਿਆ candy. ਆਹ ਦੇਖੋ ਯਾਰ ਕਿਵੇਂ ਆ ਰਹੀ ਹੈ, ਡਰ ਕੇ ਭੱਜਦੀ। ਡਰਦੀ ਬਹੁਤ ਆ ਯਾਰ ਇਹ। ਤੇ ਯਾਰ ਧੁੱਪ ਬਹੁਤ ਪੈ ਰਹੀ ਹੈ।
ਤੇ ਆਹ ਦੇਖੋ ਯਾਰ ਮੇਰੀ ਓੜੀ ਅੰਮੀ। ਅੱਛਾ, ਤਾਂ ਬਾਕੀ ਯਾਰ ਸਾਰਾ ਦਿਨ ਕੰਮ ਧੰਦੇ ਕਰਦੇ ਰਹਿੰਦੇ ਹਾਂ ਅਸੀਂ ਤਾਂ, ਮੈਂ ਨਹੀਂ ਆ ਸਾਰੇ ਜਣੇ। ਤੇ ਆਹ ਦੇਖੋ ਯਾਰ, ਫੇਰ ਨਹੀਂ ਟਲਦੀ ਇਹ, ਫਿਰ ਕਹਿੰਦੀ ਆ ਵੀ ਕਰਦੇ ਆ। ਯਾਰ ਗੰਦ ਤਾਂ ਬਹੁਤ ਖਾਂਦੀ ਆ ਨਾ, ਇੱਕ ਦਿਨ ਨਾ ਚੰਗਾ ਕਟਾਪਾ ਆਉਣਾ ਚਾਹੀਦਾ। ਕਟਾਪਾ ਰੋਜ਼ ਕਰਾਂਦੀ ਆ ਬਾਈ ਅਸੀਂ ਇਸੇ ਚੱਜ ਤੋਂ। ਆਹ ਦੇਖੋ ਯਾਰ ਕਿਵੇਂ ਖੜੀ ਹੈਗੀ ਹੁਣ, ਆਹ ਦੇਖੋ, ਤਾਂ ਹੀ ਤਾਂ ਯਾਰ ਛਿੱਤਰ ਖਾਂਦੀ ਹੈਗੀ ਇਹ। ਆਹ ਦੇਖੋ ਯਾਰ ਹੁਣ ਕਿਵੇਂ ਲੁਕਦੀ ਹੈਗੀ, ਆਹ ਦੇਖੋ। ਤਾਂ ਯਾਰ ਇਸੇ ਨਾਲ ਕਰਦੇ ਹਾਂ ਆਪਾਂ ਅੱਜ ਵਲੋਗ the and. ਤੇ ਦੱਸੋ ਕਿਵੇਂ ਦੀ ਲੱਗੀ ਇਹ ਵੀਡੀਓ, ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਤੇ ਯਾਰ ਹਾਂਜੀ, ਐਵੇਂ ਤੁਹਾਡੇ ਲਈ ਹੋਰ ਵਧੀਆ ਵਧੀਆ ਵਲੋਗ ਆਉਂਦੇ ਰਹਿਣਗੇ, ਵਧੀਆ ਵਧੀਆ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤਾਂ ਮਿਲਦੇ ਹਾਂ ਨਵੇਂ ਵੀਡੀਓ ਜਾਂ ਵਲੋਗ ਦੇ ਨਾਲ।